ਮੈਂ ਖਾਲੀ ਜਲਾ ਰਹੇ ਭਰਾਵਾ ਜਲਾ ਦੇ ਕੇ ਦੇਖ ਜਾ ਸਾਡੀ ਜ਼ਿੰਦਗੀ ਅੰਜਮੇਲੀ ਤਾਂ ਹੈ ਐਂ ਡੀਓ ਸਭ ਮਰਦੀ ਆ ਤੁਸੀਂ ਦੇਖੋ ਤੁਸੀਂ ਜੀਵੀ ਦਾ ਪੁੱਤ ਇੱਦਾਂ ਨਹੀਂ ਹੋਣਾ ਸਭ ਦੇਖੋ ਤੁਸੀਂ ਕਹਿੰਦੇ ਜੀਵੀ ਦਾ ਪੁੱਤ ਨਹੀਂ ਕਰ ਲੇ ਕੋਤੋ ਸਾਡਾ ਹਟਣਾ ਆ ਜਮੀਨ ਵੀ ਅਸੀਂ ਚੰਗੀ ਅਸੀਂ ਜਮੀਨ ਵੀ ਆਪਾਂ ਫਾਗ ਜਲਾਉਂਦੇ ਜ਼ਿੰਦਗੀ ਬੋੜਨੀ ਆ ਸਾਡੇ ਘਰ ਵੀਟਾ ਦੋ ਸਾਡੇ ਘਰ ਵੀਟਾ ਸੋ ਸਭ ਮਾਰ ਦੋ ਉਹ ਸਾਡੇ ਘਰ ਢਾ ਦੋ ਸਾਰਾ ਕੋਟਾ ਦੋ ਫਟਾ ਤੁਸੀਂ ਕਿਲਾਉ ਐਥੇ ਮਸ਼ੀਨ ਕਿਆ ਦੇਖੋ ਤੁਸੀਂ ਤੁਹਾਡੇ ਨਾਲ ਕੀ ਬੰਦ ਆਇਆ ਸਮਰਾਲਾ ਦੇ ਵਿੱਚ ਉਸ ਵੇਲੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈਆਂ ਜਦੋਂ ਰੂਪਨਗਰ ਤੋਂ ਲੁਧਿਆਣਾ ਹਾਈਵੇ ਟੂ ਨਿਕਲ ਲਈ ਜ਼ਮੀਨਾਂ ਤੇ ਕਬਜ਼ੇ ਲੈਣ ਲਈ ਸਮਰਾਲੇ ਦਾ ਪ੍ਰਸ਼ਾਸਨ ਪਹੁੰਚਿਆ ਤਾਂ ਉਸ ਦੌਰਾਨ ਪਿੰਡ ਵਾਲਿਆਂ ਨੇ ਕਾਫੀ ਵਿਰੋਧ ਕੀਤਾ ਜਿਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਨ੍ਹਾਂ ਕਿਸਾਨਾਂ ਨੂੰ ਗੱਡੀ ਦੇ ਵਿੱਚ ਸੁੱਟਣਾ ਸ਼ੁਰੂ ਕਰ ਦਿੱਤਾ ਅਤੇ ਉੱਥੇ ਹੀ ਪੱਤਰਕਾਰ ਦੇ ਵੱਲੋਂ ਇਸ ਦੀ ਵੀਡੀਓ ਬਣਾਈ ਜਾ ਰਹੀ ਸੀ ਤਾਂ ਉਸ ਦਾ ਕੈਮਰਾ ਵੀ ਖੋਇਆ ਗਿਆ ਦੇਖੋ ਤਸਵੀਰਾਂ ਅਸੀਂ ਘੇ ਲਾਇ ਲਗਾ ਬਜ਼ੁਰਗ ਆ ਗਏ ਆ ਉਸੇ ਸਾਲ ਬਕਰੋ ਮਾਰੀ ਮੋਟੀ ਸਾਡੇ ਨੇੜੇ ਵਾਲ ਦੇਖੋ ਸੀ ਬਜ਼ੁਰਗ ਦਾ ਮਰ ਮਰੀ ਦਾ ਗੁਮਾਰ ਆ ਅਸੀਂ ਅਸੀਂ ਕਿੱਥੇ ਜਾ ਕੇ ਦਿਹਾੜੀਆ ਕਰਾਂਗੇ ਐ ਦੇ ਦੋ ਤੁਸੀਂ ਆਪਣੀ ਮਿਲਾਈ ਉਸੇ ਪੈਸਾ দাও ਸਾਨੂੰ ਅਸੀਂ ਕਹਿੰਦੇ ਗਾਮ ਅੱਚੇ ਸਾਤਾ ਫਿਰ ਜਮੀਨ ਲੈ ਲੈ ਸਾਨੂੰ ਪੈਸਾ ਦੇ ਦੋ ਅਸੀਂ ਤਾਂ ਖਾਈਏ ਰੋਟੀ ਕੁਮਾਰੀ ਅਸੀਂ ਕਿੱਥੇ ਨੂੰ ਜਾਣਾ ਆ ਅੱਜ ਦੇ ਲੋ ਕੋਈ ਮੰਨੂ ਬਾਕੀ ਐਸਾ ਨਹੀਂ ਲੈਣ ਦਾ ਤੁਸੀਂ ਚਲਾਓ ਮਸ਼ੀਨ ਐਥੇ ਪਰੇ ਮੈਂ ਖੜੀ ਐ ਚਲਾ ਲੈ ਭਰਾਵਾ ਕਿਲਾ ਦੇਖ ਜਾ ਸਾਡੀ ਜ਼ਿੰਦਗੀ ਅੰਕ ਲੈ ਗਈ ਹੈ ਅੱਜ ਆ ਜ਼ਮੀਨ ਦੇ ਖਾਤੇ ਪਾਪ ਜਾਣਾ ਹੈ ਆ ਜ਼ਮੀਨ ਵੀ ਅਸੀਂ ਚੱਲ ਗਈ ਅਸੀਂ ਜ਼ਮੀਨ ਦੇ ਖਾਤੇ ਪਾਪ ਜਾਣਾ ਜ਼ਿੰਦਗੀ ਖੋਦੈ ਨਾ ਉਸੇ ਕਿਲਾ ਉਹ ਇੱਥੇ ਮਸ਼ੀਨ ਇਹ ਦੇਖੋ ਤੁਸੀਂ ਤੁਹਾਡੇ ਨਾਲ ਕੀ ਬੰਦ ਆਇਆ ਐ ਐਂ ਡੀਓ ਸਭ ਮਰਦੀ ਐ ਤੁਸੀਂ ਦੇਖੋ ਜ਼ਮੀਨ ਦਾ ਬੰਦਾ ਚਲੋ ਇੱਦਾਂ ਨਹੀਂ ਹੋ ਰਹਾ ਸਭ ਦੇਖੋ ਤੁਸੀਂ ਕਹਿੰਦੇ ਜੀ ਜ਼ਮੀਨ ਦਾ ਬੰਦਾ ਜ਼ਮੀਨ ਦਾ ਬੰਦਾ ਜੀ ਆ ਗਾੜੂ ਹਟਣਾ ਬੰਦਿਆ ਨਹੀਂ ਕੰਮ ਕਰੋ ਸਭ ਸਦਾ ਦੀ ਕਿ ਪਿੰਡ ਬਹਿਲੋਲਪੁਰ ਵਾਲਿਆਂ ਵੱਲੋਂ ਆਪਣੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦਾ ਕੀਤਾ ਗਿਆ ਵਿਰੋਧ ਤਾ ਕੁਝ ਕਿਸਾਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਅਲੇ ਹਲੇ ਤੱਕ ਆਪਣੇ ਖੇਤ ਦਾ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ ਪਰੰਤੂ ਫਿਰ ਵੀ ਸਾਡੀਆਂ ਜ਼ਮੀਨਾਂ ਤੇ ਸਰਕਾਰ ਵੱਲੋਂ ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ ਸੀ ਤੇ ਸਾਡੀ ਕਣਕ ਦੀ ਵਾਹ-ਵਹਾਈ ਵੀ ਕੀਤੀ ਜਾ ਰਹੀ ਸੀ ਪਿੰਡ ਬਹਿਲੋਲਪੁਰ ਕੀ ਘਟਨਾ ਹੋਈ ਹੈ ਜੀ ਕਟੜਾ ਐਂ ਜੀ ਵੀ ਰੇਟ 10 ਲੱਖ ਰੁਪਇਆ ਸਾਡਾ ਧੱਕੇ ਨਾਲ ਸਭ ਤੋਂ ਕਬਜ਼ਾ ਲੈਂਦੇ ਨੇ ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ ਅੱਜ ਜੋ ਡੀਡੀ ਟੀਮ ਕਬਜ਼ਾ ਲੈਣਗੀ ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ ਸਾਡਾਂ ਧੱਕਾ ਮੁਕੀ ਕਰਦੇ ਨੇ ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਇਹ ਸਰਕਾਰ ਵੱਲੋਂ ਸਰਕਾਰ ਵੱਲੋਂ ਜੀ ਫਰਾਸਨ ਭੇਜਾਇਆ ਉਹਨਾਂ ਨੇ ਸਰਕਾਰ ਨੇ ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ ਸਾਨੂੰ ਮਤਲਬ ਕਬਜ਼ਾ ਨਹੀਂ ਮਨਜ਼ੂਰ ਹੈਗਾ ਜੀ ਇਹਨਾਂ ਨੂੰ ਤੱਕ ਇਹਦੀ ਕੋਈ ਰਕਮ ਨਹੀਂ ਹੈ ਨਹੀਂ ਆਈ ਸਾਨੂੰ ਸੱਚ ਕੋਈ ਅਸੀਂ ਖਾਤਾ ਨੇ ਦਿੱਤਾ ਜੀ ਉਸੇ ਨੇ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ ਨਹੀਂ ਐਦਾਂ ਕਿਦਾਂ ਆਉਂਦਾ ਵੀ ਛੋਟੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਵੀ ਗੱਲ ਲੈ ਲੈਣਗੇ ਬਿਲਕੁਲ ਜੀ ਮੈਂ ਥੋੜੇ ਸਾਹਮਣੇ ਧੱਕਾ ਉਹਨਾਂ ਕੋਲ ਥੋੜੇ ਸਾਹਮਣੇ ਸਾਨੂੰ ਧੱਕੇ ਕਰਦੇ ਚੱਡਣਾ ਹਾਲੇ ਕਿਸੇ ਨੇ ਕੋਈ ਸਾਨੂੰ ਅਸੀਂ ਨਹੀਂ ਇਹਨਾਂ ਨੇ ਹਾਂਜੀ ਕੀ ਨਾਮ ਹੈ ਜੀ ਸੁਖਜੀਤ ਸਿੰਘ ਹੈ ਜੀ ਮੇਰਾ ਨਾਮ ਪਿੰਨ ਨਗਰ ਬਲੌਰਪੁਰ ਹੈ ਜੀ ਕਤਨਾ ਉਏ ਇੱਥੇ ਹਾਈਵੇ ਬਣ ਰਹੇ ਕਿਹੜਾ ਹਾਈਪਿਆ ਸਾਰੇ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ ਸਾਨੂੰ ਅਸੀਂ ਇਹਨਾਂ ਤੋਂ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ ਠੀਕ ਆ ਜੀ ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ ਇਹਨਾਂ ਨੇ ਸਾਈਟ ਦੇ ਨਾ ਸਾਨੂੰ ਇਹਨਾਂ ਨੇ ਅਜੇ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ ਅਸੀਂ ਉੱਥੇ ਜਾਂਦੇ ਆ ਸਾਨੂੰ ਨਾ ਦਫ਼ਤਰ ਜਾਂਦੇ ਆ ਐਸਡੀਐਮ ਦਫ਼ਤਰ ਜਾਂਦੇ ਆ ਉਹ ਕਹਿੰਦੇ ਲੁਧਿਆਣਾ ਜਾਓ ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਤੋਂ ਸਮਰਾਲੇ ਜਾਓ ਉੱਥ ਨਾ ਅਸੀਂ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ ਪਾਣੀ ਦਾ ਪ੍ਰਬੰਧਨ ਆ ਕੁਝ ਹੋਰ ਜੀ ਤਾਂ ਕੇ ਨਾਲ ਕੋਈ ਨਾ ਰਸਤਾ ਆ ਜੀ ਕੋਈ ਜਿੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕੀਲੇ ਦਾ ਰੇਟ ਆ ਚੱਲਦੇ ਆ ਸਰ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੇ ਤਾਂ 50 50 ਲੱਖ ਰੁਪਏ ਚੱਲਦਾ ਜੀ ਸਰ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਲੱਖ ਰੁਪਏ ਮਿਲਦਾ ਜੀ ਟੋਟਲ ਜਦਕਿ ਜਮੀਨਾਂ 50 50 60 60 ਲੱਖ ਰੁਪਏ ਤੋਂ ਉੱਪਰ ਦੀਆਂ ਜਮੀਨਾਂ ਨੇ ਜੀ ਰੋਡ ਦੇ ਨਾਲ ਤਾਂ ਹੋਰ ਵੀ ਰੇਟ ਇੱਥੇ ਖੜੇ ਆ ਇਹ ਜ਼ਮੀਨ ਦਾ ਕੀ ਰੇਟ ਆ ਭਾਜੀ ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ ਤੁਸੀਂ ਗੱਲ ਫਾਈਨਲ ਕਰੋ ਵੀ ਅੱਜ ਹੀ ਅਮਲਾ ਫੈਲਾ ਲੈ ਗਏ ਨੇ ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ ਸਾਨੂੰ ਕੋਈ ਪਟਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ ਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੋਈ ਕੇਸ ਲਾਇਆ ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦਵਾਂਗੇ ਉਸ ਜੇ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦੇਊਗਾ ਜੀ ਅੱਜ ਸਿੱਧਾ ਹੀ ਆਗੇ ਅੱਜ ਸਿੱਧਾ ਹੀ ਆਗੇ ਸਾਡੇ ਸਰ ਕਬਜ਼ੇ ਲਾਉਣ ਲੱਗੇ ਸਫਸਲਾਂ ਬੀਜੀਆਂ ਹੋਈਆਂ ਸਰ ਫੇਸ ਖਰਚਾ ਕਰਿਆ ਹੋਇਆ ਕਿੱਥੋਂ ਜ਼ਿੰਮੇਦਾਰ ਬਜੂਗਾ ਜੀ ਪੰਜਾਬ ਸਰਕਾਰ ਦਾ ਵੀ ਇੱਥੇ ਅਸੀਂ ਮਤਲਬ ਐਮਐਲਏ ਸਾਹਿਬ ਤੱਕ ਹੁਣ ਤੱਕ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੱਕੇ ਲਿਖ ਲਿਖ ਕੇ ਜੀ ਤੇ ਉਹਨਾਂ ਨੇ ਵੀ ਕੋਈ ਜ਼ਿੰਮੇਵਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਆ ਉਹਨਾਂ ਵੱਲੋਂ ਵੀ ਕੋਈ ਐਮਐਲਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਗੀ ਕਿਸੇ ਨੇ ਅੱਗੇ ਤੱਕ ਵਾਹ ਨਹੀਂ ਫੜੀ ਜੀ ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਾ ਸਾਨੂੰ ਧਰਨੇ ਲਾਉਂਦੇ ਆ ਨੂੰ ਕੋਈ ਕੋਈ ਨਹੀਂ ਪੁੱਛਦਾ ਜੀ ਸਰ ਬਸ ਤਾਂ ਕੰਮ ਕੀ ਚੱਲਦੀ ਆ ਜੀ ਅੰਨਾ ਪੀ ਜਾਂਦਾ ਕੁੱਤੇ ਚੱਟੀ ਜਾਂਦੇ ਨੇ ਜੀ ਬਸ ਕੀ ਨਾਮ ਆ ਤੁਹਾਡਾ ਕਿਹੜਾ ਮੇਰਾ ਨਾਮ ਸੂਰਤ ਸਿੰਘ ਆ ਜੀ ਕਿਹੜਾ ਪਿੰਡ ਹੈ ਜੀ ਆਪਣਾ ਪਿੰਡ ਬਹਿਲੌਰਪੁਰ ਆ ਜੀ ਇਹ ਜਿਹੜਾ ਹਾਈਵੇ ਨਿਕਲ ਰਿਹਾ ਇਹਦਾ ਕੀ ਮਾਮਲਾ ਤੁਹਾਡੀ ਜ਼ਮੀਨ ਕਿੰਨੀ ਮਾਮਲਾ ਕੀ ਆ ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁ ਘਟ ਦਿੱਤਿਆ ਸਾਨੂੰ ਨੰਬਰ 2 ਜੀ ਸਾਡੀਆਂ ਜ਼ਮੀਨਾਂ ਧੱਕੇ ਨਾ ਬਾਹ ਲੀਆਂ ਇਹਨਾਂ ਨੇ ਪੈਸਾ ਹਾਲ ਤੱਕ ਕੋਈ ਨਹੀਂ ਦਿੱਤਾ ਸਾਨੂੰ ਜੀ ਜੀ ਆਪਾਂ ਗੱਲ ਕਰੀਏ ਤੁਹਾਡਾ ਕਿ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਫਾਈਲਾਂ ਦਿੱਤੀ ਹੋਈਆਂ ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ 8ਵੇਂ ਮਹੀਨੇ ਤੋਂ ਅੱਸੀ ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸੰਭਰਾਲੇ ਭੇਜ ਦਿੱਤਾ ਐਸਡੀਐਮ ਦੇ ਐਸਡੀਐਮ ਦੇ ਅਸੀਂ ਜਾਂਦੇ ਰਹੇ ਹਾਂ 2-3 ਦਿਨ ਹੁਣ ਅਸੀਂ ਫਾਈ ਖਾਲੇ ਸਾਨੂੰ ਕੋਈ ਮਾਜਬਾ ਨਹੀਂ ਮਿਲਿਆ ਕੋਈ ਸਾਨੂੰ ਪੈਸੇ ਨਹੀਂ ਮਿਲੇ ਜ਼ਮੀਨਾਂ ਬਾਹਰ ਚੁੱਕੇ ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ ਹਾਂਜੀ ਨਹੀਂ ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ ਕੀ ਐਸ਼ਵਾਸ਼ਣ ਹੁਣ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ 15 ਦਿਨ ਦੇ ਵਿੱਚ ਦਵਾਵਾਂਗੇ ਤੁਹਾਨੂੰ ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ ਇਹਨਾਂ ਦੀ ਮਰਜ਼ੀ ਹੈ ਉੱਥੇ ਇਸ ਮਾਮਲੇ ਤੇ ਐਸਡੀਐਮ ਰਜਨੀਸ਼ ਅਰੋੜਾ ਦੇ ਵੀ ਬਿਆਨ ਸਾਹਮਣੇ ਆਇਆ ਆਖਰ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਦੇਖੋ ਜੀ ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2 ਲੁਧਿਆਣਾ ਤੋਂ ਰੋਪੜ ਦੇ ਤਹਿਤ ਆ ਇਹ ਬੈਲ ਹਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਆ 2021 ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ ਐਸ ਪਰ ਐਕਟ ਰਾਈਟ ਟੂ ਫੇਅਰ ਕੰਪਨਸੇਸ਼ਨ ਜਿਹੜਾ ਐਕਟ ਹੈਗਾ ਵੇ 2013 ਦੇ ਅਨੁਸਾਰ ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਮਾਲਕੀ ਉਹਨਾਂ ਦੀ ਹੋ ਜਾਂਦੀ ਹੈ ਉਸ ਸੰਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਆ ਤੇ ਜਿਹੜੇ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋ ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ ਉਸ ਸਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਾਇਆ ਸੀਗਾ ਸਾਰਿਆਂ ਨੂੰ ਜੇ ਇੱਕ ਚੈਕਲਿਸਟ ਦਿੱਤੀ ਸੀ ਜਿਸ ਅਨੁਸਾਰ ਜੋ-ਜੋ ਰੈਲੇਵੈਂਟ ਡਾਕੂਮੈਂਟਸ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ ਮੇਰੇ ਕੋ 15 ਫਾਈਲਾਂ ਜਿਹੜੀਆਂ ਕੱਲ ਜਾਂ ਪਰਸੋ ਮੇਰੇ ਕੋ ਆਗੀਆਂ ਇਹਨਾਂ ਨੇ ਕਿਸਾਨ ਭਰਾ ਬਣ ਦਿੱਤੀਆਂ ਉਹਨਾਂ ਦੇ ਵਿਥਿਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ ਉਸ ਸਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਅਵਾਰਡ ਹੋ ਚੁੱਕਾ ਹੋਇਆ ਉਹਦਾ ਪਜੈਸ਼ਨ ਲਿਆ ਜਾਵੇ ਉਸ ਲੜੀ ਤਹਿਤ ਜੀ ਮਾਨਯੋਗ ਹੁਕਮ ਨਾਲ ਜੀ ਸਾਹਿਬ ਜੀ ਗੱਲ ਕਰੀਏ ਤੁਸੀਂ ਐਂਓ ਕਬਜ਼ਾ ਲੈਣ ਵਾਸਤੇ ਕਿਸਾਨ ਵਿਰੋਧ ਕਰ ਰਹੇ ਨੇ ਕਿਉਂ ਕਰ ਰਹੇ ਨੇ ਜੀ ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਨਹੀਂ ਦਿੱਤੀ ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨੰਬਰ ਨਹੀਂ ਦਿੱਤਾ ਕੋਈ ਖਾਤ ਨਹੀਂ ਦਿੱਤੇ ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣਾ ਮੈਂ ਵੇਖੋ ਬਹਿਨੋਲਪੁਰ ਦੀ ਗੱਲ ਕਰਾਂ ਪੋਤ ਦੀ ਗੱਲ ਕਰਾਂ 90% ਲੋਕਾਂ ਨੇ ਪੈਸੇ ਚੱਕਲੇ ਹੋਏ ਨੇ ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ ਦੋ ਪਿੰਡਾਂ ਦੇ ਅਫਸਰ ਅੱਗੇ ਅਸੀਂ ਚੱਲਦੇ ਰਾਵਾਂਗੇ ਹੌਲੀ ਹੌਲੀ ਕਰਕੇ ਪੈਸੇ ਚੁਕਨਾ ਨਾ ਚੁਕਨਾ ਕਿਸਾਨ ਦੀ ਮਰਜ਼ੀ ਹੈ ਅਸੀਂ ਬੇਨਤੀ ਕਰਸਾ ਵੀ ਆਪਣੀ ਫਾਈਲ ਜਮ੍ਹਾਂ ਕਰਾਓ ਜਿਵੇਂ ਮੇਰੇ ਕੋ 15 ਫਾਈਲਾਂ ਕੈਂਪਲ ਆਇਆ ਸੀ ਵੀ ਫਾਈਲਾਂ ਮੇਰੇ ਕੋ ਆ ਵੀ ਗਈਆਂ ਵੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਜਦੋਂ ਅਵਾਰਡ ਅਨਾਊਂਸ ਹੋ ਜਾਂਦਾ ਵੇ 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੇ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ ਜਿਵੇਂ ਸੜਕਾਂ ਬਣਾਉਣੀਆਂ ਹਸਪਤਾਲ ਬਣਾਉਣੇ ਆ ਕੋਈ ਰੋਡ ਬਣਾਣੀ ਹੈ ਉਹਦੇ ਵਾਸਤੇ ਤੁਸੀਂ ਜ਼ਮੀਨ ਕੋਇਲ ਕਰ ਸਕਦੇ ਰੋਕ ਨਹੀਂ ਲੱਗ ਜਾ ਸਕਦੀ ਹਾਂ ਜਿਹੜੇ ਕਿਸਾਨ ਪਰਵਾਹ ਵਾਲਾ ਕੁਝ ਰੋਸ ਹੈਗਾ ਉਹਨਾਂ ਨੂੰ ਪੈਸੇ ਘੱਟ ਮਿਲੇ ਨੇ ਉਹ ਆਰਬਿਟਰਟਰ ਕੋ ਜਾ ਕੇ ਆਪਣਾ ਹਨਾਨਸ ਬਣਦਾ ਕੇਸ ਲਗਾ ਸਕਦੇ ਨੇ ਜੋ ਵੀ ਆਰਬਿਟਰਟਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ ਫਿਲਹਾਲ ਜੋ ਅਵਾਰਡ ਹੋਇਆ ਵੇ ਉਸ ਸੰਸਾਰ ਆਪਣੀਆਂ ਫਾਈਲ ਅਰਡ ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮੱਦੇਨਜ਼ਰ ਵੀ ਬੇਨਤੀ ਕਰਦਾ ਹਾਂ ਆਪਣੀਆਂ ਆਪਣੀਆਂ ਫਾਈਲ ਅਰਡ ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ ਸਰ ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ ਹਾਂ ਟੋਟਲ ਜਿਹੜਾ ਅਪ੍ਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡਾਂ ਆਣੇ ਨੇ ਜੀ ਪੈਕਜ 2 ਦੇ ਵਿੱਚ ਬਹਿਲੌਰਪੁਰ ਦੀ ਗੱਲ ਕਰੀਏ ਤੇ 575 ਕਿਲੋਮੀਟਰ ਹੈਗਾ ਤੇ ਦੈਨ ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ 2 ਕਿਲੋਮੀਟਰ ਉਹ ਵੀ ਏਰੀਆ ਹੈਗਾ ਅੱਜ ਅਸੀਂ ਇਹ ਦੋ ਪਿੰਡਾਂ ਦੇ ਪ੍ਰੋਜੈਕਸ਼ਨ ਲੈ ਰਹੇ ਹਾਂ ਫਿਰ ਹੋਰ ਲਈ ਆਪਾਂ ਕੇ ਪ੍ਰੋਜੈਕਸ਼ਨ ਲੈਂਦੇ ਹਾਂ ਸਰ ਜਿਹੜਾ ਰੜਕਾ ਲੱਗਿਆ ਕਿਸਾਨ ਜਿਹੜੇ ਰੋਗ ਰਹੇ ਨੇ ਬਲੌਰਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈ ਦੇਖੋ ਜੀ ਅੱਜ ਸ਼ੁਰੂਆਤ ਅਸੀਂ ਬਹਿਲੌਰਪੁਰ ਤੋਂ ਕੀਤੀ ਹੈ ਅਸੀਂ ਪਹਿਲਾਂ ਉਹਨਾਂ ਪਿੰਡਾਂ ਤੇ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ ਸੋ ਬਹਿਲੌਰਪੁਰ ਪੋਤ ਦੇ ਵਿੱਚ ਮੈਕਸਿ ਸੋ ਦਾਅਵਾ ਇਹ ਹੈ ਕਿ ਕਿਸਾਨਾਂ ਦਾ ਦੋਸ਼ ਹੈ ਕਿ ਸਾਡੀਆਂ ਜ਼ਮੀਨਾਂ ਤੇ ਜ਼ਬਰਦਸਤੀ ਕਬਜ਼ਾ ਕੀਤਾ ਜਾ ਰਿਹਾ ਸਾਨੂੰ ਹਲੇ ਤੱਕ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਜਿਸ ਦੇ ਚਲਦੇ ਅਸੀਂ ਵਿਰੋਧ ਕੀਤਾ ਪਰ ਪ੍ਰਸ਼ਾਸਨ ਨੇ ਸਾਡੇ ਤੇ ਕਾਰਵਾਈ ਕੀਤੀ ਹੈ ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ